ਓਏ ਆਇਆ ਥਾਣੇਦਾਰਾ।
ਮਾਨ ਸਾਹਿਬ, ਤੁਹਾਡੇ ਸਾਹਮਣੇ ਕੀ ਗਾਵਾਂਗੇ ਹੁਣ, ਸੱਚੀ ਗੱਲ। ਨਾ ਨਾ, ਬਿਲਕੁਲ ਨਹੀਂ। ਤੁਸੀਂ ਠੀਕ ਆ, ਤੁਹਾਡੀ ਗੱਲ ਬੜੱਪਨ ਆ ਜੀ ਤੁਹਾਡਾ ਬਹੁਤ। ਅਸੀਂ ਸੱਚੀ ਹੋਏ ਖਾਨ ਸਾਹਿਬ, ਅਸੀਂ ਜਿਵੇਂ ਤੁਸੀਂ ਕਿਹਾ, ਅਸੀਂ ਸੁਣ ਸੁਣ ਕੇ ਵੱਡੇ ਹੋਏ ਹਾਂ। ਔਰ ਕਮਾਲ ਦਾ ਆ ਜਿਹੜਾ ਮਿਊਜ਼ਿਕ ਪੀਸ ਵਰਕ ਮਾਨ ਸਾਹਿਬ ਤੋਂ ਉੱਪਰ ਕਿਸੇ ਨੇ ਨਹੀਂ ਕੀਤਾ। ਅਸੀਂ ਤਾਂ ਥੋੜਾ ਥੋੜਾ ਜਾਣਦੇ ਹਾਂ ਕਿਉਂਕਿ ਲਾਈਵ ਗਾਉਂਦੇ ਹਾਂ, ਔਰ ਇਹ ਆਮ ਬੰਦੇ ਨੂੰ ਨਹੀਂ ਇਹ ਗੱਲਾਂ ਪਤਾ ਲੱਗਦੀਆਂ। ਜਿਹੜਾ ਬੈਕ ਸਟੇਜ ਤੇ ਇਹਨਾਂ ਦਾ ਕੰਮ ਹੈ ਨਾ, ਕੱਲਾ ਕੱਲਾ ਪੀਸ ਵਰਕ ਆ, ਸਵਾਦ ਹੀ ਆ ਜਾਂਦਾ। ਕਿਤੇ ਪੁਰਾਣੇ ਕੈਸਟਾਂ ਤੋਂ ਲਾ ਕੇ ਸੁਣ ਕੇ ਦੇਖਿਆ, ਸੁਣਿਆ ਹੀ ਆ ਤੁਸੀਂ ਸਾਰਿਆਂ ਨੇ। ਬਹੁਤ ਵਧੀਆ ਮਾਨ ਸਾਹਿਬ, ਐਦਾਂ ਹੀ ਤੁਸੀਂ ਤੁਸੀਂ ਇਹ ਗਾਓ, ਮੇਰੇ ਤੋਂ ਗਾਇਆ ਨਹੀਂ ਜਾਣਾ, ਮੈਂ ਥੋੜਾ ਜਿਹਾ ਨਰਵਸ ਹਾਂ ਤੁਹਾਡੇ ਸਾਹਮਣੇ।
ਨਹੀਂ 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 ਨਹੀਂ, ਤੂੰ ਜਵਾਨ ਮੁੰਡਾ, ਸੁਣਾਊਗਾ ਸੁਣਾਊਗਾ। ਜੇ।